Jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ। ਮੈਂ ਆਦਰਸ਼ ਜੋਸਨ, ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਕਰਨ ਅਰਜਨ ਲੋਟਰੀ ਏਜੰਸੀ ਤੇ, ਜਿੱਥੇ ਹੁਣ ਤੱਕ ਕਈ ਲੱਖਾਂਪਤੀ ਅਤੇ ਕਈ ਕਰੋੜਾਂਪਤੀ ਬਣ ਚੁੱਕੇ ਨੇ। ਇਮਾਨਦਾਰੀ ਦਾ ਕੰਮ ਹੈ ਕਰਨ ਅਰਜਨ ਲੋਟਰੀ ਏਜੰਸੀ ਦਾ। ਦੱਸ ਦਈਏ ਕਿ ਜਦੋਂ ਰੱਬ ਦਿੰਦਾ ਹੈ, ਛੱਪੜ ਪਾੜ ਕੇ ਦਿੰਦਾ ਹੈ। ਇਹ ਕਹਾਣੀ ਹੋਈ ਹੈ, ਫਰੀਦਕੋਟ ਦਾ ਇੱਕ ਨੌਜਵਾਨ ਸੀ, ਜਲਾਲਾਬਾਦ ਦੇ ਵਿੱਚ ਕਿਸੇ ਕੰਮ ਆਇਆ ਹੋਇਆ ਸੀ, ਤਾਂ ਉਸ ਨੇ ਆਪਣੀ ਭੈਣ ਦਾ ਵਿਆਹ ਰੱਖਿਆ ਹੋਇਆ ਸੀ, ਤਾਂ ਬੜੀ ਟੈਨਸ਼ਨ ਦੇ ਵਿੱਚ ਸੀ ਉਸ ਨੌਜਵਾਨ। ਤਾਂ ਜਲਾਲਾਬਾਦ ਦੇ ਵਿੱਚ ਪਹੁੰਚਿਆ ਤਾਂ ਕਰਨ ਅਰਜਨ ਲੋਟਰੀ ਏਜੰਸੀ ਤੇ ਆਪਣੀ ਕਿਸਮਤ ਅਜਮਾਉਣ ਦੇ ਲਈ ਉਸਨੇ ਕਿਹਾ ਸ਼ਾਇਦ ਪ੍ਰਮਾਤਮਾ ਸੁਣ ਲਵੇ ਕਿਸੇ ਨਾ ਕਿਸੇ ਬਹਾਨੇ। ਸੱਚੀ ਸ਼ਰਧਾ ਸੀ ਦਿਲੋਂ, ਉਸਨੇ ਲਾਟਰੀ ਪਾਈ, ਭੈਣ ਦਾ ਵਿਆਹ ਰੱਖਿਆ ਹੋਇਆ ਸੀ, ਤਾਂ ਪ੍ਰਮਾਤਮਾ ਨੇ ਉਸ ਦੀ ਝੋਲੀ ਦੇ ਵਿੱਚ ਦਸ ਲੱਖ ਰੁਪਏ ਦਾ ਇਨਾਮ ਪਾਇਆ। ਤਾਂ ਉਸ ਏਜੰਸੀ ਤੇ ਮੌਜੂਦ ਆ।
ਮੈਂ ਕੁਦਰਤੀ ਇੱਧਰ ਦੀ ਜਾ ਰਿਹਾ ਸੀ ਅੱਗੇ ਆਪਣੇ। ਮੈਂ ਅਕਸਰ ਹੀ ਇਹਨਾਂ ਦੇ ਬਾਰੇ ਸੁਣਦਾ ਰਹਿਣਾ, ਵੀਡੀਓਜ਼ ਦੇਖਦਾ ਰਹਿਣਾ ਇਹਨਾਂ ਦੀ। ਹਰ ਇੱਕ ਵਜੇ, ਛੇ ਵਜੇ, ਅੱਠ ਵਜੇ ਕੋਈ ਨਾ ਕੋਈ ਪੰਜਾਹ ਹਜ਼ਾਰ, ਕੋਈ ਲੱਖ ਵੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਨਾਮ ਲੱਗਦਾ ਰਹਿੰਦਾ ਆ। ਤੇ ਮੈਂ ਲੰਘਦਾ ਜਾ ਰਿਹਾ ਸੀ ਸਾਢੇ ਬਾਰਾਂ ਦੇ ਕਰੀਬ। ਮੈਂ ਇਹਨਾਂ ਤੋਂ ਇੱਕ ਸੌ ਸੌ ਟਿਕਟਾਂ ਲਈਆਂ ਸੀ, ਸੱਤ ਸੌ ਦੀਆਂ ਟਿਕਟਾਂ, ਸੱਤ ਰੁਪਏ ਵਾਲੀ ਲੋਟਰੀ ਆ ਉਹ ਨਾਗਾਲੈਂਡ ਦੀ।
ਜੀ ਜੀ।
ਮੈਂ ਸਵਾ ਕੁ ਇੱਕ ਮੈਨੂੰ ਫੋਨ ਆ ਗਿਆ ਸੀ ਸਰ ਇਹਨਾਂ ਦਾ ਤੇ ਵੀ ਤੁਹਾਡਾ ਨਾਮ ਲੱਗ ਚੁੱਕਿਆ ਜੀ।
ਕਿੰਨੇ ਦਾ ਇਨਾਮ ਲੱਗਾ?
ਦਸ ਲੱਖ ਦਾ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਲਵਪ੍ਰੀਤ ਸਿੰਘ ਜੀ।
ਅਹ ਕੰਮ ਕਾਰ ਕੀ ਕਰਦੇ ਹੋ ਬਾਈ?
ਸਰ, ਮੈਂ ਸਰਕਾਰੀ ਬੈਂਕ 'ਚ ਵੈਸੇ ਮੈਂ ਕੰਟਰੈਕਟ ਬੇਸ ਤੇ ਜੌਬ ਕਰ ਰਿਹਾ ਜੀ।
ਅੱਛਾ, ਕੰਟਰੈਕਟ ਬੇਸ ਤੇ ਜੌਬ ਕਰਦੇ।
ਹਾਂਜੀ ਹਾਂਜੀ।
ਫਿਰ ਕੀ ਕਰੋਗੇ ਇਹ ਦਸ ਲੱਖ ਦਾ, ਕੋਈ ਸੋਚਿਆ ਹੋਣਾ?
ਸਰ, ਥੋੜਾ ਬਹੁਤਾ ਆਪਣਾ ਇੱਧਰ ਉੱਧਰ ਦਾ ਲੈਣ ਦੇਣ ਕਰਕੇ ਆਪਣਾ ਖਤਮ ਕਰ ਦਾਂਗਾ ਜੀ। ਬਾਕੀ ਥੋੜਾ ਬਹੁਤਾ ਮੈਂ ਸਿਸਟਰ ਦੀ ਮੈਰਿਜ ਕਰਨ ਲਈ ਸੋਚਿਆ ਸੀ ਨਿਊ ਇਅਰ 'ਚ, ਆਪਾਂ ਉਹਦੀ ਮੈਰਿਜ ਵਧੀਆ ਤਰੀਕੇ ਨਾਲ ਕਰ ਦਾਂਗੇ ਜੀ।
ਜੀ। ਅੱਛਾ, ਘਰ ਅਹ, ਕਿ- ਅਹ, ਘਰ ਦੇ ਹਾਲਾਤ ਕਿੱਦਾਂ ਦੇ ਹੈਗੇ ਆ ਪਹਿਲਾਂ?
ਘਰ ਦੇ ਹਾਲਾਤ ਸਰ, ਮੈਂ ਆਪਣੇ, ਮੇਰਾ ਬ੍ਰਦਰ ਵੀ ਹੈ ਇੱਕ, ਸਿਸਟਰ ਵੀ ਹੈ, ਮੰਮੀ ਪਾਪਾ ਨੇ। ਪਾਪਾ ਮੇਰੇ ਰੰਗ ਦਾ ਕੰਮ ਕਰਦੇ ਨੇ। ਆਪਾਂ ਆਪਣੀ ਮਿਹਨਤ ਨਾਲ ਦਿ- ਦਿਹਾੜੀ ਦ- ਕਰਕੇ ਆਪਾਂ ਘਰ ਬਣਾਇਆ ਸੀ। ਥੋੜਾ ਜਿਹਾ ਲੈਣ ਦੇਣ ਇੱਧਰ ਉੱਧਰ ਦਾ ਚੜ ਚੁੱਕਿਆ ਸੀ, ਆਪਾਂ ਸਾਰਾ ਖਤਮ ਕਰ ਦਾਂਗੇ ਜੀ।
ਸਾਰਾ ਕੁਝ ਖੁਸ਼ ਹੋ ਫਿਰ?
ਪੂਰੇ ਸਰ।
ਹਾਂ, ਖੁਸ਼ ਆ ਜੀ, ਖੁਸ਼ ਆ ਪੂਰੇ।
ਜੀ। ਭਾਜੀ, ਹਾਂਜੀ ਭਾਜੀ, ਕੀ ਨਾਂ ਤੁਹਾਡਾ? ਨਾਲ ਹੈ ਬਾਈ ਦੇ?
ਮੇਰਾ ਨਾਂ ਰਜਿੰਦਰ ਸਿੰਘ ਹੈ ਜੀ। ਹਾਂਜੀ, ਮੈਂ ਇਹਨਾਂ ਦਾ ਚਾਚਾ ਜੀ ਹੈ ਜੀ।
ਹਾਂਜੀ, ਚਾਚਾ ਜੀ ਹੈ ਮੇਰੇ।
ਅੱਛਾ, ਚਾਚਾ ਜੀ ਨੇ।
ਹਾਂ, ਚਾਚਾ ਜੀ ਹੈ ਜੀ।
ਕੀ ਕਹੋਗੇ ਫਿਰ?
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ। ਇਹ ਪਰਿਵਾਰ ਬਹੁਤ ਟੁੱਟਿਆ ਪਿਆ ਸੀਗਾ ਜੀ। ਥੋੜਾ ਜਿਹਾ ਘਰ ਬਣਾਇਆ ਸੀਗਾ ਜੀ, ਬੱਚੇ ਗੱਭਰੂ ਆ ਬਰਾਬਰ ਦੇ ਆ ਜੀ। ਹੁਣ ਸਿਸਟਰ ਵਿਆਹੁਣੀ ਸੀ ਇਹਨਾਂ ਨੇ, ਉਹ ਸੋਚੀ ਜਾਂਦੇ ਸੀ ਅਸੀਂ, ਇਹਦਾ ਬੱਚੇ ਦਾ ਨਾਮ ਲੱਗ ਗਿਆ ਜੀ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਲੋਟਰੀ ਦੇ ਓਨਰ ਨਾਲ ਜ਼ਰੂਰ ਗੱਲਬਾਤ ਕਰਾਵਾਂਗੇ ਕਿ ਹੁਣ ਤੱਕ ਕਿੰਨੇ ਅਹ, ਵਿਜੇਤਾ ਇਹਨਾਂ ਦੀ ਦੁਕਾਨ ਤੋਂ ਕਿੰਨੇ ਲੱਖਪਤੀ ਔਰ ਕਿੰਨੇ ਕਰੋੜਪਤੀ ਬਣ ਚੁੱਕੇ ਨੇ, ਜ਼ਰੂਰ ਅਹ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਅਹ, ਕਰਨ ਅਰਜਨ ਹੁਣਾਂ ਦੇ ਨਾਲ। ਅਹ, ਮਸ਼ਹੂਰ ਦੁਕਾਨ ਹੈ ਜਲਾਲਾਬਾਦ ਦੇ ਵਿੱਚ। ਅਹ, ਜੀ ਜੀ ਬਾਈ ਜੀ, ਸਵਾਗਤ ਹੈ ਤੁਹਾਡਾ jagbani ਦੇ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕਾਂ ਜਿਹੜੇ ਵੀ ਸਾਡੇ ਨਾਲ ਜੁੜੇ ਹੋਏ ਆ, jagbani ਚੈਨਲ ਦੇ ਨਾਲ ਜੁੜੇ ਆ। ਅੱਜ ਤੁਸੀਂ ਸਾਡੇ ਕੋਲੇ ਪਹੁੰਚੇ ਹੋ ਕਿਉਂਕਿ ਪ੍ਰਾਈਜ਼ ਧੜਾ ਧੜ ਲੱਗ ਰਿਹਾ ਹੈ। ਜਲਾਲਾਬਾਦ ਦੇ ਵਿੱਚ ਕਰਨ ਅਰਜੁਨ ਲੋਟਰੀ ਇੱਕ ਅਜਿਹੀ ਏਜੰਸੀ ਹੈ, ਜਦੋਂ ਦੀ ਇਹ ਏਜੰਸੀ ਬਣੀ ਹੈ ਜਲਾਲਾਬਾਦ ਦੇ ਵਿੱਚ ਇਨਾਮਾਂ ਦੇ ਢੇਰ ਲੱਗ ਚੁੱਕੇ ਆ ਜੀ।
ਬੜਾ ਦੂਰੋਂ ਦੂਰੋਂ ਨਾਮ ਹੈ ਕਰਨ ਜੀ ਪੂਰੇ ਪੰਜਾਬ 'ਚ।
ਹਾਂਜੀ ਹਾਂਜੀ, ਪਰਮਾਤਮਾ ਦੀ ਮਿਹਰ ਹੈ ਜੀ, ਪੂਰੇ ਪੰਜਾਬ 'ਚੋਂ ਆਪਣੇ ਕੋਲੇ ਕਸਟਮਰ ਜੁੜਿਆ ਹੋਇਆ, ਪੂਰੇ ਪੰਜਾਬ 'ਚ ਆਪਣੇ ਕੋਲੋਂ ਲਾਟਰੀਆਂ ਪਾਉਣ ਆਉਂਦੇ ਆ, ਕਿਉਂਕਿ ਪਿਛਲੇ ਦਿਨੀ ਲੁਧਿਆਣੇ ਤੋਂ ਵੀ ਕਸਟਮਰ ਆਏ ਸੀ ਲਾਟਰੀਆਂ ਪਾਉਣ ਜੀ।
ਤੁਹਾਡੀ ਵੀ ਮਿਹਨਤ ਨੂੰ ਰੱਬ ਨੇ ਬੂਰ ਲਾਇਆ, ਕਿਉਂਕਿ ਤੁਸੀਂ ਵੀ ਬਹੁਤ ਮਿਹਨਤ ਕੀਤੀ, ਅਸੀਂ ਦੇਖਦੇ
ਹਾਂ ਹਾਂਜੀ ਹਾਂਜੀ, ਸਾਰਿਆਂ ਨੂੰ ਹੀ ਪਤਾ, ਇੱਕ ਛੋਟਾ ਜਿਹਾ ਸਟਾਲ ਲੱਗਦਾ ਹੁੰਦਾ ਸੀਗਾ ਪੀਐਨਬੀ ਬੈਂਕ ਦੇ ਬਾਹਰ। ਸੋ ਪ੍ਰਮਾਤਮਾ ਨੇ ਮਿਹਰ ਕੀਤੀ, ਅੱਜ ਹਰੇਕ ਜਗ੍ਹਾ ਤੇ ਹਰੇਕ ਸ਼ਹਿਰ ਦੇ ਵਿੱਚ ਆਪਣੇ ਕਾਊਂਟਰ ਲੱਗੇ ਹੋਏ ਆ ਜੀ।
ਹਾਂ। ਅੱਜ ਜਿਹੜਾ ਇਨਾਮ ਨਿਕਲਿਆ, ਉਹਨੇ ਅਹ, ਸ਼ਖਸ ਨੇ ਆਪਦੀ ਭੈਣ ਦਾ ਵਿਆਹ ਰੱਖਿਆ ਹੋਇਆ ਸੀ, ਉਹ ਪੂਰੀ ਵਿਸਤਾਰ ਨਾਲ ਦੱਸੋ।
ਹਾਂਜੀ, ਉਹ ਦੇਖੋ ਚੌਵੀ ਤਰੀਕ ਨੂੰ ਆਪਣੇ ਕੋਲੇ ਪ੍ਰਾਈਜ਼ ਲੱਗਿਆ ਸੀਗਾ, ਜਿਸ ਦਾ ਨੰਬਰ ਸੀ ਉਨਾਸੀ ਨੌ ਪਚੱਤਰ। ਉਹ ਕਿਤੇ ਇੱਥੋਂ ਲੰਘ ਰਹੇ ਸੀ, ਉਹਨਾਂ ਨੇ ਫਾਜ਼ਿਲਕਾ ਜਾਣਾ ਸੀਗਾ, ਸੋ ਆਪਣੀਆਂ ਵੀਡੀਓ ਦੇਖਦੇ ਸੀ, ਸੋਚਿਆ ਉਹਨਾਂ ਨੇ ਵੀ ਅਸੀਂ ਵੀ ਕਿਸਮਤ ਅਜਮਾ ਲਈਏ।
ਜੀ
ਸੋ ਉਹਨਾਂ ਨੇ ਆਪਣੇ ਕੋਲੇ ਲਾਟਰੀ ਪਾਈ, ਬਾਰਾਂ ਵੱਜ ਕੇ ਵੀਹ ਇੱਕੀ ਮਿੰਟ ਤੇ ਅਸੀਂ ਕੈਮਰਾ ਚੈੱਕ ਕੀਤਾ, ਬਾਰਾਂ ਵੱਜ ਕੇ ਵੀਹ ਇੱਕੀ ਮਿੰਟ ਤੇ ਉਹ ਆਏ ਸੀਗੇ ਤੇ ਇੱਕ ਵਜੇ ਸਾਨੂੰ ਉੱਤੋਂ ਫੋਨ ਆਇਆ ਕਿ ਤੁਹਾਡੀ ਦੁਕਾਨ ਤੋਂ ਦਸ ਲੱਖ ਦਾ ਪ੍ਰਾਈਜ਼ ਲੱਗ ਗਿਆ। ਸੋ ਅਸੀਂ ਕਾਪੀ ਚੈੱਕ ਕੀਤੀ ਤੇ ਉਹਨਾਂ ਦਾ ਨੰਬਰ ਲਿਖਿਆ, ਉਹਨਾਂ ਨੂੰ ਕਾਲ ਕੀਤੀ ਜੀ।
ਜੀ, ਤੇ ਰੱਬ ਕਹਿੰਦੇ ਆ, ਜਦੋਂ ਦਿੰਦਾ ਛੱਪੜ ਪਾੜ ਕੇ ਦਿੰਦਾ, ਉਸ ਨਾਲ ਉਦਾਂ ਦੀ ਕਹਾਣੀ ਹੋਈ ਹੈ। ਤਾਂ ਜ਼ਰੂਰ ਅਹ, ਜਲਾਲਾਬਾਦ ਦੇ ਹੋਰ ਪੂਰੇ ਪੰਜਾਬ ਦੇ ਅਹ, ਜਿਹੜੇ ਅਹ, ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਇਹੀ ਅਪੀਲ ਕਰਦੇ ਹਾਂ ਕਿ ਲੋਟਰੀ ਹੈ, ਲੋਟਰੀ ਦੇ ਵਿੱਚ ਹਨਾ ਕਿਸਮਤ ਹੁੰਦੀ ਹੈ, ਕਿਸੇ ਦਾ ਇਹ ਨਹੀਂ ਹੁੰਦਾ। ਕਈ ਕਹਿੰਦੇ ਆ ਕਿ ਸਾਡੀ ਦੁਕਾਨ ਤੋਂ ਨਿਕਲੇਗੀ, ਮੈਂ ਨਹੀਂ ਕਹਿੰਦਾ ਮੇਰੇ ਕੋਲੋਂ ਲਾਟਰੀ ਨਿਕਲੇਗੀ, ਕਿਉਂਕਿ ਇਹ ਲੱਕ ਹੁੰਦਾ, ਕਿਸਮਤ ਹੁੰਦੀ ਹੈ। ਪਰਮਾਤਮਾ ਨੇ ਉਹਨੂੰ ਦੇਣਾ ਸੀ, ਉਹਨੇ ਫਰੀਦਕੋਟ ਤੋਂ ਉਹਨੂੰ ਜਲਾਲਾਬਾਦ ਭੇਜਿਆ, ਕਿਉਂਕਿ ਉਹਨੂੰ ਨਿਕਲਣੀ ਸੀ, ਪਰਮਾਤਮਾ ਨੇ ਦੇਣਾ ਸੀ, ਉਹ ਤਾਂ ਇੰਨੀ ਦੂਰੋਂ ਜਲਾਲਾਬਾਦ ਆਇਆ, ਉਹਨੂੰ ਕੋਈ ਕੰਮ ਪਿਆ ਤੇ ਉਹਨੂੰ ਲਾਟਰੀ ਲੱਗੀ ਹੈ ਜੀ।
ਜੀ? ਤਾਂ ਬਿਲਕੁਲ ਉਸ ਵਜੇ ਅਹ, ਲੋਟਰੀ ਏਜੰਸੀ ਤੇ ਮੌਜੂਦ ਸੀ, ਜਿੱਥੇ ਹੁਣ ਤੱਕ ਲੱਖਾਂਪਤੀ ਨਹੀਂ ਕਰੋੜਾਂਪਤੀ ਵੀ ਬਣ ਚੁੱਕੇ ਨੇ। ਤਾਂ ਤੁਸੀਂ ਵੀ ਜ਼ਰੂਰ ਆਪਣੀ ਕਿਸਮਤ ਅਜਮਾਓ। ਇੱਥੇ ਹੋਰ ਵੀ ਲਾਟਰੀ ਖਰੀਦਣ ਵਾਲੇ ਮੌਜੂਦ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਜੀ ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਵੀਰ ਜੀ ਧਰਮੂ ਵਾਲੇ ਤੋਂ।
ਕੀ ਨਾਮ ਹੈ?
ਮਲਕੀਤ ਸਿੰਘ ਜੀ।
ਲਾਟਰੀ ਖਰੀਦਣ ਆਏ ਹੋ?
ਹਾਂਜੀ ਹਾਂਜੀ।
ਕਿਸਮਤ ਅਜਮਾ ਰਹੇ ਹੋ?
ਹਾਂ, ਪੱਲੇਦਾਰੀ 'ਚ ਕੰਮ ਕਰੀਦਾ ਜੀ। ਵੇਖੋ ਜੀ, ਖੂਨ ਪਸੀਨੇ ਦੀ ਭਲਾ ਕਮਾਈ ਰੱਬ ਛੱਪਰ ਪਾੜ ਦੇ ਦੇ ਹੀ ਦੇਵੇ।
ਹਾਂ, ਵਾਹ ਜੀ ਵਾਹ।
ਹਾਂ, ਤਾਂ ਕਰਕੇ ਆਏ ਸੀ ਮਾਮਾ ਭਾਂਜਾ ਰਲ ਕੇ।
ਅ- ਅੱਗੇ ਵੀ ਕਦੇ ਪਾਈ ਹੈ?
ਹਾਂ, ਅੱਗੇ ਵੀ ਪਾਈਦਾ।
ਅ- ਅੱਜ ਤੱਕ ਨਹੀਂ ਬਣਿਆ ਕੰਮ?
ਹਾਂ, ਹੁਣ ਕੀ ਪਤਾ ਬਾਬਾ ਜੀ ਕਿਸਮਤ ਮਜ਼ਾਕ ਚਲਾ ਹੀ ਦੇਵੇ।
ਤਾਂ ਬਿਲਕੁਲ ਦੇਖ ਸਕਦੇ ਹੋ, ਧੜਾ ਧੜ ਇਸ ਕਰਨ ਅਰਜਨ ਲੋਟਰੀ ਏਜੰਸੀ ਤੇ ਭੀੜ ਲੱਗੀ ਹੋਈ ਹੈ, ਭਾਰੀ ਭੀੜ ਲੱਗੀ ਹੋਈ ਹੈ। ਤਾਂ ਤੁਸੀਂ ਵੀ ਜ਼ਰੂਰ ਆਪਣੀ ਕਿਸਮਤ ਅਜਮਾਓ। ਬਣੇ ਰਹੋ ਜਲਾਲਾਬਾਦ jagbani ਟੀਵੀ ਦੇ ਨਾਲ। ਆਦਰਸ਼ ਜੋਸਨ ਦੀ ਰਿਪੋਰਟ।